ਪੰਜ pani news ਚੈਨਲ ਤੇ ਮਾਲਵਾ ਦੀ ਖਬਰ ਤੇ ਤੁਹਾਡਾ ਸਵਾਗਤ ਹੈ। ਅੱਜ ਅਸੀਂ ਪਹੁੰਚੇ ਹਾਂ ਪਿੰਡ 'ਆਲਮਵਾਲਾ' ਦੇ ਵਿੱਚ। ਜਿਵੇਂ ਤੁਹਾਨੂੰ ਸ- ਪਤਾ ਹੈ ਕਿ ਵੋਟਾਂ ਦਾ ਮਾਹੌਲ ਚੱਲ ਰਿਹਾ ਹੈ ਤੇ ਲੋਕ ਸਭਾ ਦੀਆਂ ਵੋਟਾਂ ਜਿਹੜੀਆਂ ਸਾਰੇ ਹਿੰਦੁਸਤਾਨ ਦੇ ਵਿੱਚ ਪੈ ਰਹੀਆਂ ਹੈ ਤੇ ਕਈ ਸੂਬਿਆਂ ਦੇ ਵਿੱਚ ਤਾਂ ਜਿਹੜੀਆਂ ਵੋਟਾਂ ਉਹ ਪੈ ਵੀ ਚੁੱਕੀਆਂ ਹੈ ਤੇ ਬਾਕੀ ਕੁਛ ਰਹਿੰਦੀਆਂ। ਆਪਾਂ ਗੱਲ ਕਰਦੇ ਹਾਂ ਪੰਜਾਬ ਦੀ ਤੇ ਪੰਜਾਬ ਦੇ ਬਠਿੰਡਾ ਲੋਕ ਸਭਾ ਹਲਕੇ ਦੀ। ਇਹ ਆਲਮਵਾਲਾ ਪਿੰਡ ਬਠਿੰਡਾ ਲੋਕ ਸਭਾ ਹਲਕੇ ਦੇ ਵਿੱਚ ਆਉਂਦਾ ਹੈ ਤੇ ਇੱਥੋਂ ਸਾਰੀਆਂ ਪਾਰਟੀਆਂ ਨੇ ਆਪਣੇ ਆਪਣੇ ਉਮੀਦਵਾਰ ਖੜੇ ਕਰਤੇ ਹੈ ਤੇ ਹੁਣ ਆਪਾਂ ਪੁੱਛਦੇ ਹਾਂ ਵੀ ਕਿਹੜੀ ਪਾਰਟੀ ਇਹਨਾਂ ਨੂੰ ਚੰਗੀ ਲੱਗਦੀ ਹੈ ਤੇ ਕਿਹੜੀ ਪਾਰਟੀ ਨੂੰ ਵੋਟਾਂ ਵੱਧ ਪੈਣਗੀਆਂ। ਇਹ ਆਪਾਂ ਆਲਮਵਾਲੇ ਦੇ ਲੋਕਾਂ ਨੂੰ ਪੁੱਛਦੇ ਹਾਂ, ਜਿਹੜੇ ਆਲਮਵਾਲੇ ਦਾ ਮਸ਼ਹੂਰ ਪਿੰਡ ਹੈ। ਹਾਂਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕਿਹੜੀ ਪਾਰਟੀ ਚੰਗੀ ਲੱਗਦੀ ਹੈ ਤੁਹਾਨੂੰ, ਕਿਹੜੀ ਪਾਰਟੀ ਨੂੰ?
ਇਹ ਜੀ ਕੋਈ ਵੀ ਨਹੀਂ ਚੰਗੀ ਇਹਨਾਂ ਚੋਂ।
ਅੱਛਾ, ਤੇ ਫਿਰ ਵੋਟਾਂ ਦਾ ਕਿਸ ਨੂੰ ਪਾਓਗੇ ਜੀ?
ਸਾਰੀਆਂ ਇੱਕੋ ਜਿਹੀਆਂ ਹੀ ਆ। ਵੋਟਾਂ ਜੀ ਇਹਨਾਂ ਨੂੰ ਤਾਂ ਨਾ ਪਾਈਆਂ ਚੰਗੀਆਂ।
ਤੇ ਫਿਰ ਕੀ ਕਰੋਗੇ, ਵੋਟ ਪਾਉਣ ਤਾਂ ਜਾਓਗੇ ਕਿ ਜਾਂਦੇ ਹੀ ਨਹੀਂ?
ਇਹ ਜ਼ਰੂਰ ਗਰਮੀ 'ਚ ਮਰ ਰਹੇ ਜਦੋਂ ਇਹਨਾਂ ਨੇ ਕੰਮ ਹੀ ਨਹੀਂ ਕੋਈ ਕਰਨਾ ਚਾਹੀਦਾ।
ਕਿਸੇ ਨੇ ਕੋਈ ਕੰਮ ਨਹੀਂ ਕੀਤਾ?
ਕਿਸੇ ਨੇ ਕਰਿਆ।
ਕੋਈ ਬਾਦਲ ਸਾਹਿਬ ਨੇ ਜਾਂ ਖੁੱਡੀਆਂ ਸਾਹਿਬ ਨੇ?
ਨਾ ਕਿਸੇ ਨੇ ਕਰਿਆ ਜੀ। ਖੁੱਡੀਆਂ ਸਾਹਿਬ ਤਾਂ ਹੁਣ ਵੇਖੋ ਕੀ ਕਰੂਗਾ ਕੀ ਨਹੀਂ ਜੀ।
ਅੱਛਾ।
ਹਾਂਜੀ ਹਾਂਜੀ।
ਦੋ ਸਾਲ ਹੋ ਗਏ ਸਰਕਾਰ
ਹਾਂਜੀ ਹਾਂਜੀ। ਕੋਈ ਨਾ ਇਹਨਾਂ ਕੋਈ ਇਹਨਾਂ ਨੇ ਭਗਵੰਤ ਮਾਨ ਵੀ ਜਿਹੜਾ ਕੋਈ ਸਾਡਾ ਕੁਝ ਨਹੀਂ ਕਰਿਆ ਇਹਨਾਂ ਨੇ।
ਅੱਛਾ।
ਹਾਂਜੀ ਹਾਂਜੀ।
ਇਹਦਾ ਮਤਲਬ ਵੀ ਵੋਟਾਂ ਪਾਉਣੀਆਂ ਹੀ ਨਹੀਂ?
ਇਹਨਾਂ ਨਾਲੋਂ ਤਾਂ ਨਾ ਪਾਉਣੀਆਂ ਚੰਗੀਆਂ ਜੀ।
ਤੁਸੀਂ ਦੱਸੋ ਜੀ, ਵੋਟਾਂ ਕਿਹਨੂੰ ਪਾਓਗੇ? ਤੇ ਮਤਲਬ ਵੋਟਾਂ ਕਿਸੇ ਨੂੰ ਪਾਓ, ਅਸੀਂ ਅੱਜ ਇਹ ਨਹੀਂ ਪੁੱਛਦੇ ਤੁਹਾਨੂੰ ਵੀ ਕਿਹੜੀ ਪਾਰਟੀ ਚੰਗੀ ਲੱਗਦੀ ਹੈ।
ਹਾਂਜੀ। ਪਾਰਟੀਆਂ ਦੇਖੋ ਜੀ, ਇਹਨਾਂ ਨੇ ਕਿਸੇ ਬਾਰੇ ਸੋਚਿਆ ਤਾਂ ਹੈ ਨਹੀਂ, ਕੋਈ ਵੀ ਪਾਰਟੀ ਹੈਗੀ ਆ।
ਹੂੰ।
ਸਾਰੇ ਆਪੋ ਆਪਦੇ ਢਿੱਡ ਭਰਨ ਲੱਗੇ ਹੋਏ ਆ। ਕਿਸੇ ਗਰੀਬ ਬਾਰੇ ਸੋਚਿਆ, ਕਿਸੇ ਹੋਰ ਬਾਰੇ ਨਹੀਂ ਸੋਚਿਆ।
ਅੱਛਾ। ਹਾਂ।
ਇਹਨਾਂ ਦਾ ਬਾ ਨਾ ਪਾਈਆਂ ਚੰਗੀਆਂ ਵੋਟਾਂ ਜੀ।
ਅੱਛਾ, ਵੀ ਪਾਉਂਦੇ ਹੀ ਨਹੀਂ, ਪਾਉਣ ਹੀ ਨਹੀਂ ਜਾਂਦੇ ਕਿ ਇੱਥੇ ਜਾ ਕੇ ਨੋਟਾਂ ਦਾ ਬਟਨ ਨੱਪੋਗੇ?
ਹਾਂਜੀ। ਇਹ ਵੋਟਾਂ ਨਹੀਂ ਜੀ, ਨੋਟਾਂ ਨਾਟਾਂ ਦਾ ਇੱਥੇ ਨਾ ਦੱਬੇ ਤੇ ਨਾ ਦੱਬਣਾ ਹੈਗਾ ਨੋਟਾਂ ਨਾਲ ਤਾਂ।
ਹੂੰ।
ਜੇ ਪਾਇਆ ਤਾਂ ਆਪਦੀ ਇਮਾਨਦਾਰੀ ਨਾਲ ਵੋਟ ਪਾਵਾਂ ਜੀ, ਕਿਸੇ ਨੂੰ ਵੋਟ ਪਾਈ ਤਾਂ ਜੀ।
ਨਹੀਂ।
ਤੁਹਾਡਾ ਕੀ ਇਰਾਦਾ ਐਤਕੀ ਫਿਰ ਜਾਣਾ ਹੀ ਨਹੀਂ, ਵੋਟ ਪਾਉਣ ਜਾਣਾ ਹੀ ਨਹੀਂ?
ਜਦੋਂ ਕੋਈ ਕੰਮ ਧੰਦਾ ਨਹੀਂ ਕਰਦੇ ਜੀ ਕੋਈ, ਮਤਲਬ ਕੋਈ ਕੋਈ ਨਾ ਗਰੀਬ ਬਾਰੇ ਸੋਚਦੇ ਪਏ ਨਾ ਕਿਸੇ ਹੋਰ ਬਾਰੇ, ਆਪਦੇ ਢਿੱਡ ਦੀ ਲੱਤ ਬਣਾ ਆਪ ਹੱਥ ਮਾਰੀ ਜਾਂਦੇ, ਆਪਦੇ ਆਈ ਜਾਵੇ ਆਈ ਜਾਵੇ। ਕਿਸੇ ਬਾਰੇ ਕੀ ਸੋਚਿਆ? ਕੋਈ ਸਰਕਾਰ ਆਏਗਾ ਦੱਸੋ ਵੀ ਇਹਨਾਂ ਨੇ ਇਹ ਕੁਝ ਕੀਤਾ ਹੈਗਾ। ਅੱਜ ਤੋਂ ਪਹਿਲਾਂ ਵੀਹ ਪੱਚੀ ਸਾਲ ਅਕਾਲੀ ਰਾਜ ਕਰਕੇ, ਕਾਂਗਰਸ ਰਾਜ ਕਰਕੇ, ਆਹ ਹੁਣ ਆਮ ਆਮ ਵਾਲੇ ਆਏ ਆ, ਇਹਨਾਂ ਨੇ ਵੀ ਕੁਝ ਨਹੀਂ ਕੀਤਾ। ਇਹਨਾਂ ਦਾ ਵੀ ਉਹੀ ਹਾਲ ਹੈ ਜੀ ਆਪਦਾ।
ਅੱਛਾ,
ਹਾਂਜੀ, ਕੋਈ ਕੀਤਾ ਕਿਸੇ ਗਰੀਬ ਦਾ ਜੀ ਦੱਸੋ ਜੀ।
ਕਾਂਗਰਸ ਨੇ ਵੀ ਕੁਝ ਨਹੀਂ ਕੀਤਾ?
ਕੁਛ ਨਹੀਂ ਕੀਤਾ ਜੀ, ਸਭ ਆਪੋ ਆਪਦੇ ਲੱਗੇ ਆ ਜੀ।
ਅਕਾਲੀ ਅਕਾਲੀ ਦਲ ਪਾਰਟੀ ਵਾਲੇ ਇੰਨਾ ਟਾਈਮ ਉਹਨਾਂ ਤੇ ਰਾਜ ਕੀਤਾ, ਉਹਨਾਂ ਨੇ ਕੀ ਕੀਤਾ?
ਅਕਾਲੀ ਦਲ ਪਾਰਟੀ ਨੇ ਇੰਨਾ ਚਿਰ ਰਾਜ ਇਹਨਾਂ ਨੇ ਜੇ ਦਿੱਤਾ ਸੀਗਾ ਜੀ, ਉਹਨਾਂ ਦੇ ਆਗੂਕਾਰ ਮਾਰ ਗਏ ਜੀ ਉਹਨਾਂ ਨੂੰ ਜੋ ਵੀ ਸੀਗਾ ਜੀ।
ਠੀਕ ਹੈ ਜੀ। ਹਾਂਜੀ, ਆਪਾਂ ਬਾਬਾ ਜੀ ਕਿਹਨੂੰ, ਕਿਹੜੀ ਪਾਰਟੀ ਚੰਗੀ ਹੈ?
ਉਹ ਜੀ ਦ- ਦੱਸੀਏ ਤੁਹਾਨੂੰ ਕੀ ਹੋਣਾ।
ਅੱਛਾ।
ਕੋਈ ਸ਼ੇਰੇ ਪੰਜਾਬ ਦੀ ਬਾਤ ਸੋਚਦਾ ਤਾਂ ਨਹੀਂ ਪਾਰਟੀ ਕੋਈ ਵੀ। ਪੰਜਾਬ ਨੂੰ ਕਰਜ਼ਾਈ ਕਰੀ ਜਾਂਦੇ ਆ।
ਠੀਕ ਹੈ ਠੀਕ ਹੈ ਜੀ।
ਜਿਹੜੀ ਪਾਰਟੀ ਉਹ ਕਰਜ਼ਾਈ ਕਰਦੇ ਹੋ ਜਾਂਦੀ ਹੈ। ਗਾਂਹ ਤੁਹਾਨੂੰ ਅਸੀਂ ਕੀ ਦੱਸੀਏ ਹੁਣ।
ਠੀਕ ਹੈ ਜੀ। ਅੱਛਾ।
ਸਾਨੂੰ ਚੰਗੀ ਪਾਰਟੀ ਲੱਗਦੀ ਨਹੀਂ ਕੋਈ।
ਤੇ ਮਨ ਅੱਕਿਆ ਪਿਆ ਤੁਹਾਡਾ?
ਹੋਰ ਅੱਕੇ ਪਿਆ ਮੱਝ, ਪੰਜਾਬ ਦੀ ਗੱਲ ਸੋਚਦਾ ਹੀ ਕੋਈ ਨਹੀਂ।
ਹਾਂ।
ਵੀ ਤੇਰੇ ਪੰਜਾਬ ਆਪਣਾ ਫਿਰ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਹੈ, ਧਰ- ਧਰਮੀ ਰਾਜ ਦਾ ਰਾਜ ਚੱਲਿਆ ਇੱਥੇ, ਤੇ ਹੁਣ ਕਜਾਈ ਕਰੀ ਜਾਂਦੇ ਆ ਉਹ।
ਹੂੰ।
ਜਿਹੜੀ ਪਾਰਟੀ ਉਹੀ ਕਜਾਈ ਕਰਦੇ, ਜਿਹੜੀ ਉਹੀ ਕੋਈ ਕਜਾਈ ਕਰਦੇ।
ਬਾਬਾ ਜੀ, ਸਾਰੇ ਸਿਆਸੀ ਪਾਰਟੀਆਂ ਵਾਲੇ ਪਿੰਡਾਂ ਦੇ ਵਿੱਚ ਹੁਣ ਆਈ ਜਾਂਦੇ ਆ, ਆਪਦੇ ਆਪਦੇ ਕੰਮ ਗਿਣਾਈ ਜਾਂਦੇ ਗਏ ਆ ਵੀ ਅਸੀਂ ਆਹ ਕੰਮ ਕੀਤੇ, ਅਸੀਂ ਆਹ ਕੰਮ ਕੀਤੇ।
ਹਾਂਜੀ, ਆਉਂਦੇ ਆ ਜੀ, ਆਉ- ਆਉਣਗੇ।
ਤੁਹਾਨੂੰ ਵੀ ਤੁਹਾਨੂੰ ਵੀ ਲੱਗਦਾ ਵੀ ਕਿ- ਕਿਸੇ ਪਾਰਟੀ ਨੇ, ਕਿਹੜੀ ਕਿਹੜੀ ਪਾਰਟੀ ਨੇ ਕੰਮ ਕੀਤੇ ਆ, ਕਿਹੜੀ ਪਾਰਟੀ ਨੂੰ ਵੋਟ ਪਾਉ?
ਤੇ ਜੋ ਕਰ ਉਹ ਅਸਲ ਤਾਂ ਅਸਲ ਤਾਂ ਮੇਰੀ ਗੱਲ ਸੁਣੋ, ਜਿਹੜਾ ਮੈਨੀਫੈਸਟੋ ਤਿਆਰ ਕਰਦੇ ਆ ਪਾਰਟੀਆਂ ਵਾਲੇ, ਬਿਲਕੁਲ ਗਲਤ ਕਰਦੇ ਆ, ਉਹ ਘਰੋਂ ਨਹੀਂ ਦਿੰਦੇ ਕੋਈ ਉਹ।
ਉਹਦੇ ਤੇ ਮਤਲਬ ਪੂਰਾ ਨਹੀਂ ਉਤਰਦੇ।
ਪੂਰਾ ਨਹੀਂ ਉਤਰਦੇ, ਉਹਦੇ ਤੇ ਭਾਰ ਜਨਤਾ ਦੇ ਪਈ ਜਾਂਦਾ ਹੈ।
ਹੂੰ।
ਕੁਰਸੀ ਦੇ ਬਾਰੇ ਭੱਜੇ ਫਿਰਦੇ ਆ ਉਹ, ਕੋਈ ਗੱਲ ਨਹੀਂ ਬਾਤ ਨਹੀਂ ਕੋਈ, ਕੁਰਸੀ ਦੇ ਬਾਰੇ ਫਿਰਦੇ ਨੇ।
ਠੀਕ ਹੈ ਜੀ। ਹਾਂ, ਤੁਸੀਂ ਬਜ਼ੁਰਗੋ ਪੈ ਗਏ, ਤੁਸੀਂ ਬਾਤ ਦੇ ਦੋ ਸ਼ਬਦ ਦੱਸ ਦਿਓ।
ਦੱਸ।
ਦੱਸੋ ਮਾੜਾ ਜਿਹਾ, ਕਿਹੜੀ ਪਾਰਟੀ ਚੰਗੀ ਹੈ?
ਆਪਣੇ ਪਾਰਟੀਆਂ ਸਾਰੀਆਂ ਚੰਗੀਆਂ ਜੀ, ਸਾਰੀਆਂ ਚੰਗੀਆਂ।
ਸਾਰੀਆਂ ਚੰਗੀਆਂ? ਤੇ ਕੰਮ ਕਿਹਤੋਂ ਲੈਂਦੇ ਹੋ ਤੁਸੀਂ?
ਕੰਮ ਮੈਂ ਸਾਲ ਦਾ ਜਾਗਾ, ਉਹ ਮੈਂ ਉੱਥੇ ਹੀ ਪੈ ਗਿਆ।
ਕਿਹੜੀ ਪਾਰਟੀ ਨੂੰ ਬਾਬਾ ਜੀ ਵੋਟ ਪਾਓਗੇ, ਕਿਹੜੀ ਪਾਰਟੀ ਚੰਗੀ ਲੱਗਦੀ ਤੁਹਾਨੂੰ?
ਮੇਰੇ ਸੰਗੋ ਗੱਲ ਪਹਿਲਾ ਨੰਬਰ ਅੱਜ ਬੀਜੀਆਂ ਦੱਸਦਾ ਮੈਂ।
ਹਾਂ।
ਐਕਸੀਡੈਂਟ ਹੋਇਆ, ਦੁਬਾਰੇ ਜਨਮ ਲਿਆ ਮੈਂ।
ਅੱਛਾ।
ਸਮਝ ਗਿਆ?
ਹੂੰ।
ਜਿਉਂ ਜਨਮ ਤੋਂ ਵੋਟ ਮੈਂ ਕਾਂਗਰਸ ਨੂੰ ਪਾਉਣਾ,
ਅੱਛਾ।
ਰਾਜੇ ਵੜਿੰਗ ਨੂੰ।
ਅੱਛਾ।
ਬਸ।
ਉਧਰ ਹੀ ਪਾਉਣੀ ਹੈ।
ਐਤਕੀ ਵੀ ਉਧਰ ਹੀ ਪਾਉਣੀ ਆ।
ਉਧਰ ਹੀ ਪਾਉਣੀ, ਲੜਕੇ ਕੇ ਪਾਉਣੀ ਨਾਲੇ।
ਅੱਛਾ।
ਬਸ।
ਵੀ ਮਾਣੀ ਉਧਰ ਬਣਿਆ ਕਿ ਉਹ ਕੰਮਾਂ ਨੂੰ ਵੇਖ ਕੇ ਵੀ ਕੰਮ ਕੀਤੇ ਉਹਨਾਂ ਨੇ?
ਨਹੀਂ, ਮੈਂ ਪਹਿਲਾਂ ਤੋਂ ਹੀ ਆ, ਮੈਨੂੰ ਪੰਜੀ ਸਾਲ ਹੋ ਗਏ ਧੱਕੇ ਖਾਈ ਜਾਂਦੇ ਨੇ ਉਹ।
ਅੱਛਾ।
ਅੱਜ ਦਾ ਨਹੀਂ ਮੈਂ।
ਇਹੋ ਜਿਹਾ ਕਿਹੜਾ ਕਿਹੋ ਜਿਹਾ ਕਾਂਗਰਸ ਪਾਰਟੀ ਨੇ ਤੁਹਾਡਾ ਕੰਮ ਕੀਤਾ, ਤੁਸੀਂ ਜਿਹੜੇ ਉੱਥੇ ਪੱਕੇ ਹੀ ਹੋ ਗਏ ਵੀ ਅਸੀਂ
ਅੱਛਾ।
ਮੈਂ ਪੱਕੇ ਆ, ਅਸੀਂ ਅਸੀਂ ਵੋਟ ਪਾਉਣੀ ਉਹਨੂੰ ਆ।
ਅਸੀਂ ਆਹ
ਗੱਲ ਮੁੱਕ ਗਈ ਆ।
ਠੀਕ ਹੈ ਜੀ। ਹਾਂ ਜੀ, ਆਪਾਂ ਵੀ ਬੜਾ ਦੱਸੋ ਜ਼ਰੂਰ ਵੀ।
ਦਸ ਤੋਂ
ਇਹ ਬੋਲੋ ਵੀ ਪਾਰਟੀ ਚੰਗੀ ਕਿਹੜੀ ਹੈ ਪਾਰਟੀ?
ਬੋਲੋ ਜੀ। ਪਾਰਟੀ तो जी कोई भी आ जाए, कोई भी ਚੰਗੀ नहीं।
ਕੋਈ ਵੀ ਚੰਗੀ ਨਹੀਂ।
ठीक है ना?
ਹਾਂ।
अपने अपने मतलब को लारा देंगे हैं।
ਹਾਂ।
ठीक है।
ਹਾਂ।
जिसका मोहम्मद आएगा उन्होंने दे देंगे जी वोट, बस गल खत्म है।
ਤੇ ਵੋਟ ਪਾਉਣ ਜਾਓਗੇ ਕਿ ਨਹੀਂ ਜਾਂਦੇ?
जरूर ले जाएंगे, वोट पाएंगे।
ਪਾਏ ਪਾਓਗੇ ਕਿਹਨੂੰ?
हैं?
ਕਿਹਨੂੰ?
ਕਾਂਗਰਸ ਨੂੰ ਪਾਏਂਗੇ।
ਠੀਕ ਹੈ ਜੀ।
मैं बाकी किसी पार्टी ਨੂੰ नहीं ਪਾਉਂਦੇ।
ਠੀਕ ਹੈ।
ਕਾਂਗਰਸ सबसे ਚੰਗੀ, ਨਾ किसी पे ਗਾ- ਘਾਟਾ ਕਰੇ, ਨਾ किसी से ਵਾਦਾ ਕਰੇ, ਵਧੀਆ।
ਠੀਕ ਹੈ ਜੀ।
ਬਾਕੀ ਸਾਰੀ ਪਾਰਟੀਆਂ ਬਸ ਜਾਲਾਂ ਵਾਲਾ ਨੂੰ ਤੇ ਪੁੱਤ ਚਲੀ ਜਾਂਦੀ।
ਹਾਂਜੀ, ਆਪਾਂ ਜੀ?
ਦੱਸੋ, ਕੋਈ ਗੱਲ ਨਹੀਂ।
ਹਾਂਜੀ, ਕਾਂਗਰਸ ਨੂੰ ਜੀ।
ਕਾਂਗਰਸ ਨੂੰ?
ਹਾਂ, ਪਹਿਲਾਂ ਤੋਂ ਹੀ ਕਾਂਗਰਸ।
ਅੱਕ ਗਿਆ ਪਹਿਲੇ ਤੋਂ ਮਾਣ।
ਹਾਂਜੀ ਹਾਂਜੀ।
ਬਾਈ ਜੀ, ਅੱਗੇ ਤਾਂ ਦੋ ਪਾਰਟੀਆਂ ਹੁੰਦੀਆਂ ਸੀ ਕੱਲੀਆਂ, ਇੱਕ ਅਕਾਲੀ ਪਾਰਟੀ ਹੁੰਦੀ ਸੀ, ਇੱਕ ਕਾਂਗਰਸ ਪਾਰਟੀ ਹੁੰਦੀ ਸੀ।
ਹਾਂਜੀ ਹਾਂ।
ਠੀਕ ਹੈ, ਹੁਣ ਤਾਂ ਪਾਰਟੀਆਂ ਪੰਜ ਪੰਜ ਹੋ ਗਈਆਂ।
ਹੋ ਗਿਆ, ਸਹੀ ਗੱਲ ਆ।
ਠੀਕ ਹੈ, ਕਿਹੜੀ ਪਾਰਟੀ ਨੇ ਇਹੋ ਜਿਹੇ ਚੰਗੇ ਕੰਮ ਕੀਤੇ ਆ ਵੀ ਤੁਸੀਂ ਕਿਉਂ ਵੋਟ ਪਾਓਗੇ ਤੁਸੀਂ ਉਹਨੂੰ?
ਤੇ ਤੇ ਵੀ ਕਾਂਗਰਸ ਨੂੰ ਪਹਿਲਾਂ ਤੋਂ ਹੀ ਪਾਉਂਦੇ ਹੁੰਦੇ ਆਪਾਂ ਤਾਂ।
ਚਲੋ ਮਾਣ ਹੀ ਬਣਿਆ ਹੋਇਆ ਤੁਹਾਡਾ।
ਹਾਂ।
ਸਾਰਾ ਮਾੜੀ ਬਣ ਗਿਆ ਇਹ।
ਬਾਬਾ ਜੀ, ਦੋ ਸ਼ਬਦ ਸਾਨੂੰ ਦੱਸਿਓ ਜੀ, ਪਾਰਟੀ ਕਿਹੜੀ ਚੰਗੀ ਹੈ?
ਉਹ ਪਾਰਟੀ ਕਾਂਗਰਸ ਨੂੰ ਪਾ ਦਿਆਂਗੇ।
ਕਾਂਗਰਸ ਨੂੰ ਪਾਉਂਗੇ ਜੀ?
ਹਾਂ।
ਠੀਕ ਠੀਕ ਹੈ ਜੀ। ਇੱਥੇ ਤਾਂ ਸਾਰੇ ਕਾਂਗਰਸ ਵਾਲੇ ਕਹਿੰਦੇ ਵੀ ਕਾਂਗਰਸ ਨੂੰ ਪਾਵਾਂਗੇ। ਆਲਮਵਾਲਾ ਜਿਹੜਾ ਕਿਸੇ ਟਾਈਮ ਬਾਦਲ ਸਾਹਿਬ ਦਾ ਗੜ੍ਹ ਹੁੰਦਾ ਸੀ, ਤੇ ਐਤਕੀ ਸਾਰੇ ਜਿਹੜੇ ਆਲਮਵਾਲੇ ਦੇ ਵਿੱਚ ਜਿੰਨੇ ਆ ਲੋਕਾਂ ਨੂੰ ਪੁੱਛਿਆ ਹੈ, ਤੇ ਇਹਦੇ-
ਸਾਹਿਬ ਪਹਿਲਾਂ ਬਾਦਲ ਸਾਹਿਬ ਅਗਾ ਕਰੂ ਹੁੰਦਾ ਸੀਗਾ, ਮਾਨ ਤੇ ਬਾਦਲ ਸਾਹਿਬ ਨੂੰ ਬਹੁਤ ਵੋਟ ਦੇ ਕੇ ਨਿਕਲੇ, ਠੀਕ ਹੈ ਨਾ?
ਹਾਂ, ਤੇ ਹੁਣ ਇਹ ਕਹਿੰਦੇ ਵੀ ਅਸੀਂ ਕਾਂਗਰਸ ਨੂੰ ਪਾਵਾਂਗੇ। ਆਲਮਵਾਲੇ ਦੇ ਲੋਕ ਹੈ, ਇਹਨਾਂ ਨਾਲ ਆਪਾਂ ਗੱਲਬਾਤ ਕੀਤੀ ਹੈ ਜੀ। ਤੁਸੀਂ ਵੇਖ ਰਹੇ ਹੋ ਪੰਜ pani news ਚੈਨਲ ਤੇ ਮਾਲਵਾ ਦੀ ਖਬਰ। ਅੱਜ ਅਸੀਂ ਪਹੁੰਚੇ ਹਾਂ ਪਿੰਡ 'ਆਲਮਵਾਲਾ' ਦੇ ਵਿੱਚ, ਜਿਹੜਾ ਲੰਬੀ ਹਲਕੇ ਦਾ ਪਿੰਡ ਆ ਤੇ ਬਠਿੰਡਾ ਲੋਕ ਸਭਾ ਹਲਕੇ ਦਾ ਪਿੰਡ ਆ। ਲੋਕ ਸਭਾ ਦੀਆਂ ਚੋਣਾਂ ਜਿਹੜੀਆਂ ਆ ਚੁੱਕੀਆਂ ਹੈ ਤੇ ਪਹਿਲੀ ਜੂਨ ਨੂੰ ਵੋਟਾਂ ਪੈਣੀਆਂ ਤੇ ਚਾਰ ਜੂਨ ਨੂੰ ਰਿਜ਼ਲਟ ਆਉਣੇ ਆ। ਤੇ ਉਹ ਆਪਾਂ ਆਲਮਵਾਲੇ ਦੇ ਲੋਕਾਂ ਨੂੰ ਪੁੱਛਦੇ ਆ ਵੀ ਸਾਰੀਆਂ ਪਾਰਟੀਆਂ ਹੰਢਾਲੀਆਂ, ਵੀ ਕਿਹੜੀ ਪਾਰਟੀ ਚੰਗੀ ਹੈ ਤੇ ਕਿਹੜੇ ਪਾਰਟੀ ਦੀ ਐਤਕੀ ਹਵਾ ਹੈ। ਉਹ ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਆਂ ਤੇ ਬਾਕੀ ਪਿੰਡਾਂ ਦੇ ਵਿੱਚ ਵੀ ਆਪਾਂ ਜਿਵੇਂ ਜਾਂਦੇ ਰਹਿਣਾ, ਤੇ ਇਹਨਾਂ ਇਸ ਪਿੰਡ ਨੂੰ ਵੀ ਅੱਜ ਆਪਾਂ ਪੁੱਛਦੇ ਆਂ। ਹਾਂਜੀ, ਸਤਿ ਸ੍ਰੀ ਅਕਾਲ ਜੀ। ਕਿਹੜੀ ਪਾਰਟੀ ਚੰਗੀ ਲੱਗਦੀ ਹੈ?
ਚੰਗੀ ਤਾਂ ਹੁਣ ਸਾਰੀਆਂ ਹੀ ਵੇਖ ਲਿਆ, ਹੁਣ ਆਹ ਇੱਕ ਗੱਪ ਮਾਰ ਕੇ ਆਈ ਸੀ, ਇਹ ਤਾਂ ਸਾਰਿਆਂ ਨੂੰ ਚੰਗੀ ਆ ਗਈ।
ਅੱਛਾ, ਤੇ ਪਹਿਲਿਆਂ ਵੀ ਵੈਸੇ ਤਾਂ ਗੱਪ ਮਾਰ ਕੇ ਆਉਂਦੀਆਂ ਕੋਈ?
ਨਹੀਂ, ਪਹਿਲਾਂ ਕੋਈ ਸੀ ਕੰਮ ਤਾਂ ਕੀਤਾ ਹੈ ਇਹਨਾਂ ਨੇ, ਹਜ਼ਾਰ ਰੁਪਏ ਦਾ ਵਾਅਦਾ ਕੀਤਾ, ਉਹ ਮੁੱਕਰੇ। ਕੋਈ ਕੰਮ ਵੀ ਦੋ ਸਾਲਾਂ 'ਚ ਕੀਤਾ, ਕਰ ਕਰਜ਼ਾਈ ਕਰਤਾ ਪੰਜਾਬ ਨੂੰ।
ਹਾਂ। ਆ ਠੀਕ ਹੈ ਜੀ। ਨਹੀਂ, ਕਾ- ਕੈਪਟਨ ਸਾਹਿਬ ਨੇ ਵੀ ਸਹੁੰ ਖਾਧੀ ਸੀ, ਮੈਂ ਕਰਜ਼ਾ ਸਾਰਾ ਮਾਫ ਕਰ ਦੂੰ, ਬ- ਮੈਂ ਉਹ ਅਹ, ਨਸ਼ਾ ਖਤਮ ਕਰ ਦੂੰਗਾ, ਤੇ ਹੋਰ ਵੀ ਕਈ ਵਾਅਦੇ ਕੀਤੇ ਵੀ ਮੈਂ ਭ੍ਰਿਸ਼ਟਾਚਾਰ ਖਤਮ ਕਰ ਦੂੰਗਾ, ਪਰ ਵਾਅਦੇ ਵੂਦੇ ਤਾਂ ਫਿਰ ਇਹੋ ਜਿਹੀ।
ਤਾਂ ਇਹ ਤੇ ਇਹ ਉਦੋਂ ਭ੍ਰਿਸ਼ਟ ਨਿਕਲੇ ਜੀ। ਇਹਨਾਂ ਦਾ ਹਾਲ ਕੀ ਹੈ?
ਅੱਛਾ। ਅੱਛਾ।
ਇਹਨਾਂ ਦਾ ਕੋਈ ਮੰਤਰੀ ਦਾ ਤੇ ਭ੍ਰਿਸ਼ਟ ਤੋਂ ਬਿਨਾਂ ਨਸ਼ਾ ਉਦੋਂ ਵੱਧ ਗਿਆ ਹੈ।
ਬਾਬਾ ਜੀ, ਪਹਿਲਾਂ ਦੋ ਪਾਰਟੀਆਂ ਹੁੰਦੀਆਂ ਸੀਗੀਆਂ, ਇੱਕ ਅਕਾਲੀ ਪਾਰਟੀ ਹੁੰਦੀ ਸੀ, ਇੱਕ ਕਾਂਗਰਸ ਪਾਰਟੀ ਹੁੰਦੀ ਸੀਗੀ।
ਹਾਂ, ਇੱਕ ਤਾਂ ਹਾਂ।
ਪੰਜ ਪੰਜ ਪਾਰਟੀਆਂ ਬਣ ਗਈਆਂ ਹੁਣ। ਤੁਹਾਨੂੰ ਕਿਹੜੀ ਪਾਰਟੀ ਚੰਗੀ ਲੱਗਦੀ ਹੈ? ਐਤਕੀ ਤੁਸੀਂ ਲੋਕ ਸਭਾ ਇਲੈਕਸ਼ਨ ਇੱਕ ਜੂਨ ਨੂੰ ਵੋਟਾਂ ਪੈਣਗੀਆਂ, ਤੇ ਕਿਹੜੀ ਪਾਰਟੀ ਚੰਗੀ ਲੱਗਦੀ ਹੈ? ਤੁਸੀਂ ਕਿਹੜੀ ਪਾਰਟੀ ਨੂੰ ਵੋਟਾਂ ਪਾਓਗੇ?
ਅਸੀਂ ਤਾਂ ਅਕਾਲੀਆਂ ਨੂੰ ਪਾਉਂਗੇ, ਜਦੋਂ ਇਹ ਗੱਪੀ ਪਾਰਟੀ ਨੂੰ ਪਾ ਕੇ ਖੱਟਾਂਗੇ ਕੀ?
ਤੇ ਅਕਾਲੀ ਪਾਰਟੀ ਨੇ ਇਹੋ ਜਿਹਾ ਕਿਹੜਾ ਜਿਹਾ ਤੁਹਾਡਾ ਕੰਮ ਕਰਦਾ ਤੇ ਜਿਹੜਾ ਤੁਸੀਂ ਪੱਕਾ ਅਕਾਲੀ ਪਾਰਟੀ ਨੂੰ ਵੋਟ ਪਾਓਗੇ?
ਸਾਡੇ ਅਕਾਲੀਆਂ ਨੇ ਕੰਮ ਕੋਈ ਵੀ ਛੱਡਿਆ ਹੀ ਨਹੀਂ ਸੀ। ਕੱਲੇ ਪਿੰਡ ਨੂੰ ਕੱਸੀ ਦਿੱਤੀ ਸੀ। ਕੱਸੀ ਤੋਂ ਲੋਕ ਕਹਿੰਦੇ ਨਹੀਂ ਜੀ, ਸਾਨੂੰ ਬਾਦਲ ਸਾਹਿਬ ਮੋਘੇ ਦੇ ਦਿਓ, ਕੱਸੀ ਸਾਨੂੰ ਸਵਾਰ ਨਹੀਂ ਔਖੀ ਹੈ। ਬਾਰਾਂ ਮੋਘੇ ਦੇ ਤੇ ਤੇ ਇੰਨੀਆਂ ਝੂਠਾ ਗ੍ਰਿਡ ਉਹਨੇ ਬਣਾਤਾ। ਦਾਣਾ ਮੰਡੀ, ਦਾਣਾ ਮੰਡੀ ਆਪ ਮਿੱਟੀ ਪਾ ਕੇ ਉਹ ਬਣਾ ਗਏ ਹੈ। ਹੈਂ, ਟਰਾਂਸਫਾਰਮ ਉਹ ਲਾ ਕੇ, ਬਿਜਲੀ ਦਾ ਮੋਟਰ ਦਾ ਬਿੱਲ ਮਾਫ ਉਹ ਕਰ ਗਏ।
ਠੀਕ ਹੈ ਜੀ, ਅਸੀਂ ਮਤਲਬ ਤੁਹਾਨੂੰ ਇਹ ਤਾਂ ਪੁੱਛ ਨਹੀਂ ਸਕਦੇ ਵੀ ਕਿਹਨੂੰ, ਕਿਉਂਕਿ ਤੁਹਾਡੀ ਸੀਕ੍ਰੇਸੀ ਹੈ ਕਿਹਨੂੰ ਵੋਟ ਪਾਉਣੀ ਹੈ।
ਹਾਂ ਹਾਂ।
ਅਸੀਂ ਇਹ ਸਾਡਾ ਹੱਕ ਵੀ ਨਹੀਂ ਬਣਦਾ ਅਸੀਂ ਤਾਂ। ਹਾਂ, ਅਸੀਂ ਤਾਂ ਤੁਹਾਨੂੰ ਸਿਰਫ ਇੰਨਾ ਹੀ ਪੁੱਛ ਸਕਦੇ ਹਾਂ ਵੀ ਕਿਹੜੀ ਪਾਰਟੀ ਤੁਹਾਨੂੰ ਚੰਗੀ ਲੱਗਦੀ ਹੈ। ਹਾਂਜੀ, ਤੁਸੀਂ ਦੱਸੋ ਕਿਹੜੀ ਪਾਰਟੀ ਚੰਗੀ ਹੈ?
ਅਕਾਲੀਆਂ ਨੂੰ ਪਾਉਣੀ ਹੈ ਜੀ।
ਅੱਛਾ, ਇਹ ਚੰਗੇ ਹੈ?
ਹਾਂਜੀ।
ਠੀਕ ਹੈ। ਹਾਂ, ਤੁਸੀਂ ਜੀ? ਅੱਛਾ, ਹਾਂਜੀ, ਤੁਸੀਂ ਦੱਸੋ ਜੀ।
ਸਾਰੀਆਂ ਠੀਕ ਆ ਜੀ।
ਕੋਈ ਵੀ ਨਹੀਂ ਚੰਗੀ?
ਨਹੀਂ, ਸਾਰੀਆਂ ਠੀਕ ਆ।
ਨਹੀਂ, ਤੁਸੀਂ ਇਹਨਾਂ ਮਗਰ ਲੱਗ
ਕੰਮ ਕਰਾਂਗੇ ਤਾਂ ਖਾ ਲਾਂਗੇ ਤੇ ਕੋਈ ਕਿਸੇ ਨੂੰ ਕੁਛ
ਨਹੀਂ, ਤੁਸੀਂ ਇਹਨਾਂ ਮਗਰ ਲੱਗ ਕੇ ਕਹੀ ਜਾਂਦੇ ਹੋ ਵੀ ਅਕਾਲੀਆਂ ਨੂੰ ਵੋਟਾਂ ਹੋਵੇ ਕਿ ਆਪਦੇ ਮਨ ਦੇ ਵਿੱਚੋਂ ਮਨ ਦੇ ਵਿੱਚ ਦਿਲੋਂ ਕਹਿੰਦੇ ਤੁਸੀਂ?
ਤਾਂ ਕਿਹਾ ਵੀ ਸਾਰੀਆਂ ਹੀ ਚੰਗੀਆਂ।
ਸਾਰੀਆਂ ਚੰਗੀਆਂ, ਕੰਮ ਕਰਾਂਗੇ ਤਾਂ ਖਾ ਲਾਂਗੇ ਤੇ ਨਹੀਂ ਬੈਠਿਆਂ ਨੂੰ ਕੋਈ ਨਹੀਂ ਦਿੰਦਾ ਇੱਥੇ।
ਅੱਛਾ ਅੱਛਾ, ਤੁਹਾਡੇ ਵਾਸਤੇ ਸਾਰੀਆਂ ਹੀ ਚੰਗੀਆਂ।
ਸਾਰੀਆਂ ਚੰਗੀਆਂ।
ਵੋਟ ਪਾਉਣ ਜਾਓਗੇ?
ਹਾਂ।
ਵੋਟ ਫਿਰ ਕਿਹੜੀ ਪਾਰਟੀ ਨੂੰ ਪਾਉ- ਪਾਓਗੇ ਤੁਸੀਂ?
ਵੋਟ ਤਾਂ ਵੇਖੀ ਜਾਊਗੀ ਉਹਨੂੰ।
ਹਾਂਜੀ, ਆਪਾਂ
ਜੀ ਵਰਗੇ ਹੀ ਆਖਾਂ ਅਸੀਂ ਤਾਂ ਅਕਾਲੀ ਪਾਰਟੀ ਨੂੰ।
ਹਾਂ। ਠੀਕ ਹੈ ਜੀ। ਹਾਂਜੀ।
ਇੱਥੇ ਹੀ ਕਿੱਧਰ ਜੀ ਕੀਤਾ ਉਧਰ ਹੀ ਬਾਬਾ।
ਠੀਕ ਹੈ ਜੀ, ਵਧੀਆ ਇਹ ਤੁਹਾਡਾ ਜਵਾਬ ਹੈ।
ਹਾਂਜੀ।
ਕਿ ਦੱਸਣਾ ਵੀ ਨਹੀਂ ਚਾਹੀਦਾ ਕਿਉਂਕਿ ਸੀਕ੍ਰੇਸੀ ਹੈ, ਇਹ ਤਾਂ ਅਸੀਂ ਪੁੱਛ ਵੀ ਨਹੀਂ ਸਕਦੇ।
ਇਹ ਤਾਂ
ਤੇ ਅਸੀਂ ਤੁਹਾਨੂੰ ਇਹ ਪੁੱਛ ਸਕਦੇ ਹਾਂ ਵੀ ਪਾਰਟੀ ਕਿਹੜੀ ਚੰਗੀ ਹੈ। ਹਾਂਜੀ, ਤੁਸੀਂ ਦੱਸੋ ਜੀ।
ਸਹੀ ਗੱਲ।
ਇੱਧਰ ਮੂੰਹ ਕਰੋ ਜੀ, ਦੱਸੋ ਜੀ।
ਅਸੀਂ ਤਾਂ ਅਕਾਲੀਆਂ ਨੂੰ ਪਾਵਾਂਗੇ।
ਠੀਕ ਹੈ ਜੀ।
ਹਾਂਜੀ ਬਾਈ ਜੀ, ਤੁਸੀਂ ਦੱਸੋ ਜੀ।
ਮਰਜ਼ੀ ਨਾਲ ਹੀ ਪਾਵਾਂਗੇ ਜੀ ਜਿਹੜੀ।
ਅੱਛਾ, ਮਰਜ਼ੀ ਨਾਲ ਪਾਓਗੇ। ਵੋਟ ਪਾਉਣ ਜਾਓਗੇ?
ਵੋਟ ਪਾਉਣ ਜਾਵਾਂਗੇ।
ਅੱਛਾ, ਵੀ
ਜਿਹਨੂੰ ਜੀ ਕੀਤਾ ਉਸ ਨੂੰ
ਇਹ ਮ- ਮੌ- ਮੌਕੇ ਤੇ ਮਨ ਦੱਸੂਗੇ ਕਿਹੜੀ ਪਾਰਟੀ ਨੂੰ ਪਾਓਗੇ।
ਅੱਛਾ, ਵੀ ਕਿਹੜੀ ਪਾਰਟੀ ਨੂੰ ਤੁਹਾਨੂੰ ਇੰਨਾ ਦਾ ਪਤਾ ਹੋਣਾ ਵੀ ਇੱਥੇ ਉਹ ਕੰਮ ਕੀਤੇ ਤੁਹਾਡੇ ਪਿੰਡ ਦੇ?
ਨਾ ਨਾ ਜੀ, ਆਪਾਂ ਕੰਮ ਤਾਂ ਜਿਹੜੀ ਸਰਕਾਰ ਹੈ ਉਹ ਮਾੜਾ ਮੋਟਾ ਤਾਂ ਹਰੇਕ ਕਰਦੀ ਹੈ।
ਕਰਦੀ ਹੈ, ਹਾਂ।
ਕਰਦੀ ਹੈ।
ਕਰਦੀ ਕਰਦੀ।
ਜੇ ਨਾ ਕਰੂਗੀ ਤੇ ਫਿਰ ਅਗਲੇ ਸਾਲ ਨਹੀਂ ਆਉਂਦਾ ਉਹ ਬੰਦਾ।
ਹਾਂ, ਨਹੀਂ ਆਉਂਦਾ, ਹਾਂ।
ਹਾਂਜੀ।
ਨਾਲੇ ਆਪਦੇ ਏਰੀਏ ਦਾ ਜੀ ਬਾਦਲ ਸਾਹਿਬ ਨੇ ਕੀਤਾ, ਬਹੁਤ ਅੱਛਾ ਕੀਤਾ।
ਅੱਛਾ।
ਪੂਰੇ ਹਲਕੇ ਦਾ ਜੀ ਏਰੀਆ।
ਠੀਕ ਹੈ।
ਆਹ ਲੈਟਰੀਨਾਂ ਬਣਾਈਆਂ ਜੀ, ਸਭ ਕੁਛ।
ਪਾਈਪਾਂ ਗਈਆਂ ਜੀ ਸਾਡੇ ਮਾੜੇ ਪਾਣੀਆਂ ਤੋਂ।
ਅੱਛਾ। ਅੱਛਾ।
ਇੱਧਰ ਛੀ ਲੈਣਾ ਗਈਆਂ ਬੋਦੀ ਵਾਲੇ ਕੋਲੇ।
ਅੱਛਾ।
ਕਿਹੜਾ ਮਾਰੂ ਏਰੀਆ ਸੀ ਉਹਨੂੰ ਖੁਸ਼ਹਾਲ ਕੀਤਾ ਬਾਦਲ ਸਾਹਿਬ ਕਰ ਗਿਆ। ਹੋਰ ਕੋਈ ਪਾਰਟੀ ਨਹੀਂ ਕਰ ਸਕਦੀ, ਕੋਈ ਕਰਨ ਵਾਲਾ ਜੰਮਦਾ ਨਹੀਂ।
ਤੇ ਪਿਛਲੇ ਵਾਰੀ ਤਾਂ ਬਾਦਲ ਸਾਹਿਬ ਦੇ ਵੋਟਾਂ ਘਟਾ ਦਿੱਤੀਆਂ ਤੁਸੀਂ, ਇੱਥੋਂ ਆਲਮ ਵਾਲੇ ਜਵਾਬ ਵੋਟ ਘੱਟ ਗਈ।
ਉਹ ਕਟਾ- ਉਹ ਪਿਛਲੇ ਆਲ ਦੀ ਵਾਹ ਹੋਰ ਹਿਸਾਬ ਸੀ ਜੀ, ਇੱਕ ਗੱਪੀ ਪਾਰਟੀ ਨੂੰ ਬਣਾਉਂਦਾ ਸੀ, ਪਾ ਦਿਓ ਪਾ ਦਿਓ। ਮੈਂ ਤਾਂ ਕਹਿੰਦਾ ਪਿਛਲੇ ਵਾਰ ਤਾਂ ਕੁੱਤਾ ਹੀ ਖੜਾ ਹੁੰਦਾ ਉਹ ਜਿੱਤ ਜਾਂਦਾ, ਪਰ ਹੁਣ ਲੋਕਾਂ ਨੂੰ ਪਤਾ ਲੱਗਾ ਐਡੀ ਗੱਪੀ ਪਾਰਟੀ ਤੋਂ ਖੱਟਾਂਗੀ। ਹੁਣ ਉਹੀ ਆਲਮਾ ਚਾਹੀਦੀ ਵੋਟ ਨਹੀਂ ਵਧਣੀ, ਲੰਮੀ ਤੋਂ ਪੱਚੀ ਹਜ਼ਾਰ ਵੋਟ ਤੋਂ ਵਧੂਗੀ ਏਰੀਏ ਤੋਂ ਹੈ ਜੀ, ਸਪਸ਼ਟ ਹੋਇਆ ਖੜਾ।
ਇੱਕ ਜਿਹੜੀ ਉਹ ਬੀਜੇਪੀ ਦੀ ਮਲੂਕੇ ਦੀ ਨੂੰਹ ਉੱਠੀ ਫਿਰਦੀ ਹੈ, ਉਹਦਾ ਕੀ
ਉਹ ਉਹਦਾ ਅਸਰ ਉਸ ਤੇ ਰਹੀ ਹਾਂ।
ਹੈ ਨਹੀਂ? ਅੱਛਾ, ਕੋਈ ਵੋਟ ਨਹੀਂ ਪੈਂਦੀ ਉਹਨੂੰ।
ਨਾ ਨਾ, ਮੈਂ ਬਾ- ਬਾਜ
ਹਾਂ ਹਾਂ।
ਬਾਜ ਘੁੱਦੇ ਜਾ ਕੇ ਆਇਆ ਮੈਂ, ਪੱਚੀ ਪਿੰਡ ਮਰਿਆ। ਉਹ ਤਾਂ ਇਹਨੂੰ ਦੇਖੀ ਜਾਂਦੇ ਝਾੜੂ ਵਾਲਿਆਂ ਨੂੰ, ਆਉਣ ਤਾਂ ਸਹੀ, ਅਸੀਂ ਦੇਈਏ ਸੇਵੀਆਂ ਇਹਨਾਂ ਨੂੰ।
ਅੱਛਾ। ਅੱਛਾ ਅੱਛਾ।
ਹਾਂ, ਉਹ ਕਹਿੰਦੇ ਮਿੱਠਾ ਪਾ ਕੇ ਤੋਰਦੇ ਆ। ਕੁੜੀਆਂ ਦਾ ਮੁੰਡਾ ਤਾਂ ਕਹੇ ਹੁਣ ਤਾਂ ਪਾ ਕੇ ਤੋਰਦੀਆਂ।
ਪੱਚੀ ਪਿੰਡਾਂ ਦੇ ਇੱਕ ਵਾਰੀ ਉੱਥੇ ਆਏ ਨਹੀਂ ਗਏ। ਅਸੀਂ ਜਿਹੜੇ ਨਾ ਹਰਾ ਨਾਰਾ ਹੀ ਮਾਰਾਂਗੇ।
ਠੀਕ ਹੈ ਜੀ।
ਸਾਡੇ ਕਿਸਾਨੀਆਂ ਜਿਨ੍ਹਾਂ ਦੇ ਚਾਰ ਮਣੀ ਕਣਕ ਨਿਕਲੀ। ਹਾਂ।